ਜੱਪੂ।
ਦਾਮ ਖਾ ਲਾ।
ਜੱਪੂ, ਖਾ ਲਓ। ਬੈੱਡ ਖਾਣ ਨੂੰ ਨਹੀਂ ਕਿਹਾ, ਤੇਰੇ ਵਾਸਤੇ ਚੀਜ਼ੀ ਲਿਆਂਦੀ, ਉਹ ਖਾਓ ਤੁਸੀਂ। ਹਾਂਜੀ ਹਾਂਜੀ, ਖਾ ਲਓ। ਬਾਈਟ ਕਰੋ ਇਹਨੂੰ ਸਾਰੀ, ਹਾਂ, ਖਿੱਚ ਖਿੱਚ ਕਰਕੇ ਖਾ ਜਾਓ।
ਖਾ
ਬਾਈਟ ਕਰਕੇ ਖਾ ਲਓ।
ਭਿਉਂ ਕੇ ਭਿਉਂ ਕੇ ਰੱਖ ਦੇ।
ਅੱਜ ਜੱਪੂ ਕਿੱਥੇ ਗਿਆ ਸੀ? ਕਿਹੜੀ ਭੂਆ ਕੋਲ ਗਿਆ ਸੀ? ਜੱਪੂ ਕਿੱਥੇ ਗਿਆ ਸੀ? ਕਿੱਥੇ ਗਿਆ ਸੀ? ਭੂਆ ਕੋਲ? ਬੂਆ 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 ਕੋਲ ਕੀ ਸੀ? ਕਾਕਾ ਸੀ ਉੱਥੇ? ਕਾਕਾ ਸੀ ਉੱਥੇ? ਕਾਕਾ ਦੇਖਣ ਗਿਆ ਸੀ? ਨਹੀਂ, ਕਾਕਾ ਨਹੀਂ ਦੇਖਿਆ। ਕਾਕਾ ਨਹੀਂ ਦੇਖਿਆ ਸੀ ਹੈਂ? ਹੁਣ ਤਾਂ ਅੰਗਰੇਜ਼ੀ ਸਮਝ ਨਹੀਂ ਆਉਂਦੀ ਜਪਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅਸੀਂ ਅੱਜ ਗਏ ਸੀ ਬਾਘੇ ਪੁਰਾਣੇ ਸਾਗ ਦੇਣ ਸਪੈਸ਼ਲ, ਤੇ ਕੁਝ ਸੂਟ ਵਗੈਰਾ ਲੈਣੇ ਸੀ ਤੇ ਕੁਝ ਸਮਾਨ ਸੀ ਜਪਨੂਰ ਵਾਸਤੇ ਖਾਣ ਪੀਣ ਦਾ, ਉਹ ਲੈਣ ਗਏ ਸੀ। ਕਿਉਂਕਿ ਤੁਹਾਨੂੰ ਤੁਸੀਂ ਇਹ ਚੀਜ਼ ਨੋਟੀ ਕਿਹਾ ਹੀ ਹੈ ਕਿੰਨੀ ਵਾਰੀ, ਮੈਨੂੰ ਦੱਸਿਆ ਹੈ ਕਿ ਰਮਨ, ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ, ਤੇ ਉਹ ਚੀਜ਼ ਵੇਖ ਕੇ ਮੈਨੂੰ ਆਪਣੇ ਇੱਥੇ ਪਿੰਡ 'ਚ ਕਿਸੇ ਨੇ ਮੰਗਵਾਏ ਸੀ ਤੇ ਉਹ ਲੈਣ ਗਏ ਸੀ। ਉਹਨਾਂ ਨੇ ਮੈਨੂੰ ਕਿੰਨੇ ਦਿਨਾਂ ਦਾ ਕਿਹਾ ਸੀ, ਪਰ ਮੇਰਾ ਟਾਈਮ ਨਹੀਂ ਲੱਗਦਾ ਸੀ ਜਾਣ ਦਾ, ਤਾਂ ਕਰਕੇ ਅੱਜ ਅਸੀਂ ਗਏ ਤੇ ਲਿਆ ਕੇ ਉਹਨਾਂ ਨੂੰ ਸੂਟ ਦਿੱਤੇ। ਪਰ ਰਹੀ ਗੱਲ ਸੂਟਾਂ ਦੀ, ਮੇਰੀ ਹੁਣ ਲੋਹੜੀ ਵੀ ਚਲੀ ਗਈ, ਵਿਆਹ ਆਇਆ ਸੀ, ਵਿਆਹ ਵੀ ਚਲਾ ਗਿਆ ਫੰਕਸ਼ਨ, ਤੇ ਅਸੀਂ ਹੁਣ ਬਣਾਵਾਂਗੀ ਮੈਂ ਕਿਸੇ ਦਿਨ ਸੂਟਾਂ ਦੇ ਉੱਤੇ ਵੀਡੀਓ, ਜੋ ਤੁਸੀਂ ਕਿਹਾ ਕਿਹਾ ਸੀ ਦੁਕਾਨ ਵਾਸਤੇ, ਸਾਰੇ ਜਿੰਨੇ ਵੀ ਸੂਟ ਹੈ ਹਨਾ। ਤੇ ਆਪਣਾ ਉਸ ਤੋਂ ਬਾਅਦ ਜਪਨੂਰ ਦਾ ਰਾਤ ਤੁਹਾਡੇ ਤੋਂ ਸਾਰਿਆਂ ਤੋਂ ਇਹ ਗੱਲ ਪੁੱਛੀ ਸੀ ਕਿ ਇਹ ਟੀਥ ਦੰਦੀਆਂ ਐਵੇਂ ਕਰਦੀ ਹੈ ਨਾ, ਕੰਬਲ ਵਗੈਰਾ ਨੂੰ ਖਿੱਚਦੀ, ਮੂੰਹ 'ਚ ਪਾਉਂਦੀ ਹੈ।
ਬੱਪੇ।
ਤੇ ਇਹ ਟੀਥਰ ਵਗੈਰਾ ਇਹਦੇ ਕੋਲ ਸਾਰਾ ਕੁਛ ਹੈ, ਪਰ ਅਸੀਂ ਉਹ ਚੀਜ਼, ਬੱਚਾ ਨਾ ਕਈ ਵਾਰੀ ਉਹ ਚੀਜ਼ ਖਰੀ ਲੈਂਦਾ ਹੀ ਨਹੀਂ, ਹੋਰ ਆਲਤੂ ਫਾਲਤੂ ਦੀਆਂ ਚੀਜ਼ਾਂ ਮੂੰਹ 'ਚ ਪਾਉਂਦਾ। ਤੇ ਜਪਨੂਰ ਦਾ ਕੰਮ ਇਹੀ ਹੈਗਾ ਕਿ ਉਹ ਉਹ ਹੁਣ ਵੀ ਵੇਖ ਲਓ ਕਿੱਥੇ ਕਰ ਰਹੀ, ਉਹ ਤੇ ਲਟਕ ਰਹੀ ਹੈ, ਬੂਆ ਬੂਆ ਕਰ ਰਹੀ, ਬੂਆ ਬੂਆ। ਜੱਪੂ, ਮਿਆਊ ਕਿੱਥੇ ਆਈ ਹੈ? ਨਹੀਂ, ਫੋਨ ਫੋਨ ਨਹੀਂ ਲੈ। ਮਿਆਊ ਮਿਆਊ ਮਿਆਊ। ਕੀ ਕੀ ਦੇਖ ਰਿਹਾ ਮੇਰੀ ਪੋਕਟ 'ਚ? ਕੀ ਲੱਭ ਰਿਹਾ ਮੇਰੀ? ਨਾ ਨਾ ਪੁੱਤ, ਸਮਾਨ ਨਹੀਂ ਖਿਲਾਰਨਾ। ਤੇ ਜਪਨੂਰ ਦੇ ਨਾ ਹੋਦੀ ਜਾਂਦੀ ਹੈ। ਜੇ ਅਸੀਂ ਪੌੜੀਆਂ ਬੰਦ, ਸੀੜੀਆਂ ਬੰਦ ਕਰਾਈਆਂ ਹਨਾ, ਉਹਦਾ ਰਸਤਾ ਰੋਕਿਆ, ਉੱਪਰੋਂ ਦੀ ਵੀ ਥੱਲੋਂ ਦੀ ਵੀ ਰਸਤਾ ਰੋਕ ਲਿਆ, ਤੇ ਹੁਣ ਜਪਨੂਰ ਦੇ ਨਵੇਂ ਕੰਮ ਸ਼ੁਰੂ ਹੋ ਗਏ ਕੱਲ ਪਰਸੋਂ ਦੇ। ਇਹ ਹੁਣ ਮੇਜ਼ ਲੈ ਕੇ, ਚੌਂਕੀ ਲੈ ਕੇ ਨਾ ਖਿਸਕਾ ਕੇ ਜਿਹੜੀ ਚੀਜ਼ ਉੱਤੇ ਚੜ੍ਹਨਾ ਉਹ ਅੱਗੇ ਕਰ ਦਿੰਦੀ ਹੈ। ਹੁਣ ਹੁਣ ਆਹ ਕੰਮ ਵਧੇ ਹੋਏ ਆ। ਹੁਣ ਮੈਂ ਕਿੱਥੇ ਕਿੱਥੇ ਰੋਕਾਂ, ਦੇਖ ਲਓ। ਤੇ ਤੁਹਾਡੇ ਭਾਜੀ ਬਿਜੀ ਹੋਏ ਪਏ ਨੇ ਥਕਾਵਟ ਹੋ ਕੇ। ਹਾਂਜੀ ਮੰਮਾ ਮੰਮਾ।
ਸੋਨੀਸ਼ਾ ਸਟਾਰਟ ਕਰ, ਮੇਰੇ ਵੱਲ ਕਰ।
ਮੈਂ ਨਾ ਦੂਜਾ ਸਮਾਨ ਮੈਂ ਰੱਖ ਰਿਹਾ ਸੀ, ਘੜੀ ਲਾ ਰਿਹਾ ਸੀਗਾ, ਮੈਂ ਬਾਕਸ 'ਚ ਪਾ ਰਿਹਾ ਸੀਗਾ ਤੇ ਰਮਨ ਕਹਿੰਦੀ ਸੀ ਬਿਜੀ ਆ, ਇੰਨਾ ਵੀ ਬਿਜੀ ਨਹੀਂ ਗਾ ਮੈਂ।
ਜੱਪੂ ਸੋ ਗਏ ਹੈਗਾ। ਮੇਰੀ ਗੱਲਾਂ ਵੱਲ ਧਿਆਨ ਨਹੀਂ ਸੀ। ਮੈਂ ਕਿਹਾ ਕੁਝ ਗੱਲਾਂ ਕਰਨੀਆਂ ਹੈ ਤੁਹਾਡੇ ਨਾਲ, ਕੁਝ ਖਾਸ ਗੱਲਾਂ ਕਰਨੀਆਂ ਤੁਹਾਡੇ ਨਾਲ ਇਸ ਚੀਜ਼ ਦਾ ਕਿ ਤੁਹਾਡੇ ਭਾਜੀ ਮੈਨੂੰ ਕਹਿ ਰਹੇ ਸੀ ਹੁਣੇ ਥੋੜ੍ਹੀ ਦੇਰ ਪਹਿਲੇ ਕਿ ਨਾ ਵੀਡੀਓ ਨਾ ਬੜੀਆਂ ਘੱਟ ਚੱਲ ਰਹੀਆਂ। ਕਿਉਂ ਚੱਲ ਰਹੀਆਂ ਇਹ ਤੇ ਨਹੀਂ ਸਾਨੂੰ ਵੀ ਪਤਾ, ਪਰ ਸ਼ਾਇਦ ਭੈਣ ਭਰਾਵਾਂ ਦਾ ਪਿਆਰ ਘੱਟ ਤੇ ਨਹੀਂ ਰਿਹਾ ਕਿਤੇ ਸਾਡੇ ਤਰਫ,
ਸ਼ਾਇਦ ਸਾਡੇ ਵੀਡੀਓ ਦੇ ਵਿੱਚ ਸੱਚ ਹੁੰਦਾ, ਅਸੀਂ ਝੂਠਾ ਟਾਈਟਲ ਨਹੀਂ ਲਿਖਦੇ, ਫੇਕ ਟਾਈਟਲ ਨਹੀਂ ਲਿਖਦੇ, ਤਾਂ ਕਰਕੇ ਹੈ ਨਾ,
ਕਮੀ ਕਮੀ ਆ ਰਹੀ ਕਿਸੇ ਚੀਜ਼ ਦੀ ਜਾਂ ਹਾਂ ਮੈਂ ਇਹ ਚੀਜ਼ ਨੋਟਿਸ ਕੀਤੀ ਹੈ, ਅਗਰ ਆਪਾਂ ਸੱਚ ਦਿਖਾ ਰਹੇ ਹਾਂ ਤਾਂ ਉਹ ਸੱਚ ਸੱਚ ਚੱਲਦਾ ਨਹੀਂ, ਚੱਲਦਾ ਨਹੀਂ ਪਿਆ, ਘੱਟ ਚੱਲਦਾ ਤੇ ਝੂਠ ਜ਼ਿਆਦਾ ਚੱਲੀ ਜਾਂਦਾ,
ਕਿਉਂਕਿ ਮੈਂ ਰਮਨ ਨੂੰ ਨਾ ਇਹ ਧਿਆਨ 'ਚ ਲਿਆਉਂਦਾ ਹੁੰਦਾ ਕਈ ਵਾਰ। ਮੈਂ ਕਿਹਾ ਕਈ ਕਰਨਗੇ ਅੱਜ ਮੈਂ ਕਨੇਡਾ ਚੱਲਿਆ, ਜਿਵੇਂ ਮੈਂ ਕਹਿੰਦਾ ਅੱਜ ਮੈਂ ਕਨੇਡਾ ਚੱਲਿਆ, ਰਮਨ ਮਗਰੋਂ ਇਕੱਲੀ ਰਹਿ ਰਹੂਗੀ, ਰਹਿ ਜੂਗੀ, ਕਿਹਦੇ ਕੋਲ ਰਹੂਗੀ ਹੈ ਨਾ, ਕਿਹਦੇ ਨਾਲ ਜਾਣੀ ਕੌਣ ਰਹੂਗਾ ਰਮਨ ਦੇ ਕੋਲ। ਉਹ ਟਾਈਟਲ ਲੈ ਕੇ ਮੈਂ ਅੱਜ ਪਾ ਦਿੰਦਾ ਅਤੇ ਵੀਡੀਓ ਐਂ ਬਿਨਾਂ ਖੰਭਾਂ ਤੋਂ ਉੱਡੂਗੀ ਹੈ ਨਾ, ਕਿਉਂਕਿ ਇੱਕ ਝੂਠ ਹੀ ਮਾਰਨਾ ਗਾ, ਪਰ ਨਹੀਂ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਗਾ ਝੂਠ ਮਾਰਨ ਨੂੰ, ਅਤੇ ਪਰਮਾਤਮਾ ਦੇਖਦਾ ਗਾ।
ਕਿਉਂਕਿ ਪਰਮਾਤਮਾ ਦੇਖਦਾ।
ਮੈਂ ਵੈਸੇ ਰਮਨ ਨੂੰ ਕਹਿੰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਇੱਦਾਂ ਇੱਦਾਂ ਦਾ ਨਾ ਝੂਠ ਫੈਲਾਉਣ ਵਾਲੇ ਬਾਹਲਾ ਟਾਈਮ ਨਹੀਂ ਕੱਢਦੇ ਹੁੰਦੇ ਗੇ, ਅਤੇ ਇਸ ਕਰਕੇ ਆਪਾਂ ਸੱਚ ਹੀ ਦਿਖਾਵਾਂਗੇ,
ਬ੍ਰਾਈਟਨੈਸ ਪਰ ਨਹੀਂ, ਮੈਨੂੰ ਲੱਗਦਾ ਸ਼ਾਇਦ ਬੋਲਣਾ ਪਏ ਕਰੇਗਾ,
ਝੂਠ ਬੋਲਿਆ ਕਰਨਾ।
ਝੂਠ ਬੋਲਣਾ ਪਏ ਕਰੇਗਾ ਤਾਂ ਹੀ ਚੱਲੇਗੀ ਵੀਡੀਓ। ਅਜਮਾ ਕੇ ਦੇਖ ਲੈਂਦੇ ਹਾਂ, ਠੀਕ ਹੈ, ਅਜਮਾ ਕੇ ਦੇਖ ਲੈਂਦੇ ਹਾਂ।
ਅੱਛਾ
ਅਸੀਂ ਪਹਿਲੇ ਝੂਠ ਦਾ ਟਾਈਟਲ ਲੱਭਾ ਕਰਾਂਗੇ, ਸੋਚਾ ਕਰਾਂਗੇ, ਫਿਰ ਉਹਦੇ ਤੇ ਬਣਾਵਾ ਕਰਾਂਗੇ ਵੀਡੀਓ।
ਐਂ ਕਰ, ਤੂੰ ਚੱਲ ਕਨੇਡਾ ਅੱਜ।
ਮੈਨੂੰ ਤਾਂ ਫਲਣਾ ਨਹੀਂ, ਫਲਦਾ ਨਹੀਂ ਝੂਠ।
ਨਹੀਂ ਤੂੰ ਚੱਲ ਕਨੇਡਾ ਅੱਜ, ਠੀਕ ਹੈ, ਤੂੰ ਕਨੇਡਾ ਜਾ, ਪੈਸੇ ਡਾਲਰ ਡੁਲਰ ਭੇਜ ਮੇਰੇ ਲਈ, ਫਿਰ ਮੈਂ ਤੇਰੇ ਆਉਂਦੀ ਨੂੰ ਗੱਡੀ ਗੁੱਡੀ ਲੈ ਕੇ ਰੱਖੂੰਗਾ, ਸੈੱਟ ਕਰਾ ਕੇ ਹੱਥਾਂ 'ਤੇ ਸਾਰਾ ਕੁਛ ਕਰਾ ਕੇ, ਠੀਕ ਹੈ।
ਠੀਕ ਆ, ਲਾ ਲਾ ਉਹ ਤਾਂ ਰੱਬ ਪਰਮਾਤਮਾ ਨੇ ਦੇ ਹੀ ਦੇਣੀ ਆ, ਉਹ ਤਾਂ ਦੇ ਹੀ ਦੇਣੀ ਆ ਜਦੋਂ ਦੇਣੀ ਆ ਉਹਨਾਂ ਨੇ।
ਅਤੇ
ਜੇ ਲਿਖੀ ਹੋਏਗੀ ਨਾ ਸਾਡੇ ਕਰਮਾਂ 'ਚ ਤੇ ਉਹ ਮਿਲ ਹੀ ਜਾਣੀ ਆ। ਉਹ ਟਾਈਮ ਬਸ ਉਹਨਾਂ ਨੇ ਲਿਖਿਆ ਹੋਣਾ ਕਦੋਂ ਆਉਣੀ ਹੈ ਚੀਜ਼।
ਲਓ ਜੀ, ਰਮਨ ਚੱਲੀ ਅੱਜ ਕਨੇਡਾ, ਕੱਲ੍ਹ ਨੂੰ ਪੰਜ ਵਜੇ ਦੀ ਫਲੈਟ ਹੈ, ਅਤੇ ਦੇਖਦੇ ਹਾਂ ਕੀ ਬਣਦਾ ਹੈ ਨਾ।
ਹਮ।
ਅਤੇ ਰੋਟੀਆਂ ਲਾ ਲਿਆ ਕਰਾਂਗੇ, ਕੋਈ ਗੱਲ ਨਹੀਂ ਇਕੱਲੇ। ਅਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ ਜਦੋਂ ਰਮਨ ਨੂੰ ਚੜ੍ਹਾਉਣ ਗਏ ਏਅਰਪੋਰਟ 'ਤੇ, ਠੀਕ ਹੈ।
ਜਿਵੇਂ ਪਹਿਲੇ ਕਹਿੰਦੇ ਕੱਲ ਨੂੰ ਦਿਖਾਵਾਂਗੇ ਆਪਣਾ। ਮੈਂ ਇਹ ਮੇਰੇ ਹੇਅਰ ਸਟਾਈਲ ਤੇ ਵੀ ਗੱਲ ਕੀਤੀ ਗਈ ਹੈ ਕਿ ਹੇਅਰ ਸਟਾਈਲ ਦੱਸੋ ਦੀਦੀ, ਤੁਹਾਡਾ ਜੂੜਾ ਬਹੁਤ ਸੋਹਣਾ ਹੁੰਦਾ।
ਹੂੰ
ਫਿਰ ਮੈਂ ਦੱਸਾਂਗੀ ਮੇਰੇ ਜੂੜੇ 'ਚ ਖਾਸੀਅਤ ਕੀ ਹੈ, ਹੈਨਾ?
ਹੂੰ ਵੈਸੇ ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ, ਲੰਬੀ ਲੰਬੀ ਗੁੱਤ ਸੋਹਣੀ ਲੱਗਦੀ ਹੈ ਨਾ।
ਆਪਣੇ ਜੂੜੇ ਦੀ ਖਾਸੀਅਤ ਦੱਸਾਂਗੀ ਮੈਂ। ਹੈ ਜੂੜਾ ਵੀ ਸੋਹਣਾ ਲੱਗਦਾ ਕਈਆਂ ਨੂੰ, ਤਾਂ ਹੀ ਕਰਕੇ ਮੈਨੂੰ ਕਮੈਂਟ ਆਇਆ ਸੀ ਕਿ ਜੂੜਾ ਵਧੀਆ ਲੱਗਦਾ।
ਹੂੰ
ਪਰ ਮੈਂ ਜੂੜੇ ਦੀ ਆਪਣੀ ਨਾ ਖਾਸੀਅਤ ਦੱਸਾਂਗੀ ਤੇ ਇਹਦੇ ਉੱਤੇ ਕਮੈਂਟ ਕਮੈਂਟ ਮੈਨੂੰ ਮਤਲਬ ਕਮੈਂਟ ਜਿਹੜੇ ਆਉਂਦੇ ਉਹ ਨਹੀਂ, ਇਹਦੇ ਤੇ ਮੈਨੂੰ ਕਹਿਣ ਵਾਲਿਆਂ ਨੇ ਕੀ ਕੁਛ ਕਿਹਾ ਉਹ ਵੀ ਦੱਸਾਂਗੀ ਜ਼ਰੂਰ ਕੱਲ ਦੇ ਵਲੌਗ 'ਚ।
ਰਮਨ ਚੱਲੀ ਆ ਫਿਲਮ ਦੀ ਸ਼ੂਟਿੰਗ 'ਤੇ, ਆਪਾਂ ਝੂਠ ਹੀ ਮਾਰਨਾ, ਰਮਨ ਚੱਲੀ ਆ ਫਿਲਮ ਦੀ ਸ਼ੂਟਿੰਗ 'ਤੇ ਕੈਨੇਡਾ, ਠੀਕ ਹੈ,
ਹੂੰ ਹਾਏ ਇਹ ਤੂੰ ਤੂੰ ਹੋਰ ਕੋਈ ਕੰਮ ਉਹ ਉਹ ਪੰਪ ਜਿਹਾ।
ਦੇਖਦੇ ਆ ਕੀ ਸੀਗਾ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਆ, ਠੀਕ ਹੈ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਆਏ ਹਾਂ ਬਾਘੇ ਪੁਰਾਣੇ, ਸਾਗ ਬਣਾਇਆ ਸੀ ਕੱਲ੍ਹ ਅਤੇ ਕੁੜੀ ਨੂੰ ਫੜਾਉਣ ਆਏ ਸੀਗੇ। ਉਹ ਕਹਿੰਦੀ ਮੈਨੂੰ ਤਰ ਕੇ ਦੇ ਜਿਓ, ਬਣਾਉਣਾ ਮੈਨੂੰ ਔਖਾ ਕਿਉਂਕਿ ਗੁੜੀਆ ਛੋਟੀ ਆ। ਅਤੇ ਉਦੋਂ ਬਾਅਦ ਰਮਨ ਨੇ ਕੁਛ ਲੈਣਾ, ਪਤਾ ਨਹੀਂ ਕੀ ਲੈਣਾ ਗਾ, ਟੋਫੀਆਂ ਲੈਣੀਆਂ ਕਿ ਨਹੀਂ ਪਤਾ ਨਹੀਂ, ਅਤੇ ਸੂਟ ਸ਼ਾਟ ਕਿਸੇ ਨੇ ਮੰਗਵਾਇਆ ਗਾ, ਉਹ ਲੈ ਕੇ ਜਾਣਾ ਗਾ। ਅਤੇ ਬਾਕੀ ਬਸ ਵਧੀਆ ਇੰਜੋਏ ਕਰਦੇ ਹਾਂ।
ਨਹੀਂ ਆਉਂਦੀ।
ਉਹ ਆਉਂਦੀ ਆ।
ਹਾਂ।
ਮੋਟੋ ਆ ਗਈ।
ਬੈਠੇ ਇੱਥੇ।
ਹਾਂ ਬਹਿ ਜਾ, ਮੈਂ ਤਾਂ ਇੱਥੇ ਪਿਆ ਹੈਂ।
ਅੰਦਰ ਤੇ ਧੁੱਪ ਹੀ ਨਹੀਂ ਹੈਗੀ ਬਿਲਕੁਲ ਵੀ। ਹਾਂ ਹੀ ਨਹੀਂ ਧੁੱਪ ਅੰਦਰ ਇਹਨਾਂ ਦੇ ਤੇ। ਇਹਨਾਂ ਦੀ ਨਾ ਇਹ ਚੀਜ਼ ਬੰਦ ਹੈ ਨਾ ਗਲੀ, ਨਹੀਂ ਤਾਂ ਬੰਦਾ ਡਾ ਕੇ ਬਹਿ ਸਕਦਾ।
ਜੱਪੂ ਕਿੱਧਰ ਗਿਆ? ਹੂੰ ਇੱਕ ਆਹ ਮੋਚਾ ਨਾ ਬਾਹਲਾ ਤਾਂ ਨਹੀਂ ਧੁੱਪ ਆਉਂਦੀ, ਆਹ ਆਹ ਚੀਜ਼ ਉੱਚੀ ਬਾਹਲੀ ਆ ਮਕਾਨ, ਇਹਦੇ ਕਾਰਨ ਆ।
ਨਹੀਂ, ਹੁਣ ਤੇ ਧੁੱਪ ਇਹਨਾਂ ਦੀ ਉਹ ਹੈ ਨਾ, ਉਧਰ ਦੀ ਹੈ ਧੁੱਪ ਸਿੱਧਾ।
ਉਧਰ ਜਦੋਂ ਉਧਰ ਸੂਰਜ ਆ ਜਾਂਦਾ ਉਦੋਂ, ਹਾਂ, ਜਦੋਂ ਇੱਧਰ ਹੁੰਦਾ ਉਦੋਂ ਇੱਥੇ ਆ ਜਾਂਦੀ ਆ, ਤਾਂ ਕਰਕੇ ਧੁੱਪ ਨਹੀਂ ਆਉਂਦੀ ਗੀ।
ਹਾਂ। ਹੂੰ।
ਅਸੀਂ ਇਸ ਕਰਕੇ ਬਾਹਰ 'ਚ ਹੀ ਬਹਿ ਗਏ ਅਤੇ ਮੈਂ ਕਿਹਾ ਇੱਥੇ ਚਾਹ ਚੂਹ ਪੀਵਾਂਗੇ, ਜਿਹੜੇ ਪਿਆਉਣੀ ਆ ਤਾਂ ਬਾਹਰ ਪੀਵਾਂਗੇ ਅਤੇ ਅੰਦਰ ਨਹੀਂ।
ਬਾਹਰ ਵੀ ਵਧੀਆ, ਕਿਹੜਾ ਆਉਂਦਾ ਜਾਂਦਾ ਇੱਥੇ। ਬਣਾ ਲਈ ਚਾਹ।
ਜਪਨੂਰ ਕੀ ਕਰਦੀ ਆ?
ਉਹ ਖੇਡੀ ਜਾਂਦੀ ਹੈ।
ਕੋਕੋ ਕੋਕੋ ਲੈ ਗਈ।
ਜਪਨੂਰ ਡੈਗਣਾ ਭਾਈ।
ਅੱਛਾ ਅੱਛਾ, ਉਹ ਡ- ਪਾ- ਪਾਪਾ ਕੀ ਕਹਿੰਦੇ ਆ? ਨਾਲੀ ਚ ਡਿੱਗ ਜਾਏਗਾ ਪੁੱਤ, ਨਾਲ ਹੀ ਆ। ਆ ਲੈ।
ਇਹ ਨਾ ਥੋੜੀ ਥੋੜੀ ਬੰਦ ਹੋਣੀ ਚਾਹੀਦੀ ਸੀ ਨਾ।
ਇਹ ਉੱਪਰੋਂ ਬੰਦ ਕਰ ਦਿੰਦੇ। ਹਾਂ ਸਹੀ ਸਰ ਨਹੀਂ ਲੱਗਣੀ ਸੀ, ਡੂੰਗੀ ਕਰਤੀ ਬੰਦ ਨਹੀਂ, ਵੱਡੀ ਕਰਤੀ।
ਨੂਰੀ। ਹੂੰ ਕੀ ਕਰਦੇ ਆ?
ਥੋੜੀ ਲੰਬੀ ਜਿਹੀ ਹੋ ਜਾਂਦੀ।
ਇੱਧਰ ਕਿੱਧਰ ਚੱਲੇ ਆ?
ਪਰ ਇੱਕ ਤਰਫੋਂ ਵਧੀਆ ਆ ਇੱਧਰਲੀ ਸਾਈਡ, ਪਤਾ ਕਿਉਂ ਮੋਟੇ?
ਕਿੱਧਰ ਚੱਲੇ ਆ? ਇਹ ਨਹੀਂ ਲਾਉਣਾ,
ਉਹਨਾਂ ਦਾ ਓਹਲਾ
ਇਹ ਨਹੀਂ ਲਾਉਣਾ ਪੁੱਤ। ਇਹ ਇਹ ਗੇੜੇ ਛੇੜੇ ਕੱਢਦਾ ਫਿਰਦਾ ਮੇਰਾ ਪੁੱਤ। ਇਹ ਇਹ ਇਹ
ਮਕਾਨ ਬਣੇ ਨਾ ਮੋਟੇ ਹੈ ਸਾਰਾ ਬੜਾ ਵਧੀਆ ਲੱਗੂਗਾ।
ਬੋਦੀ ਜੀ ਕਿੰਨੀ ਸੋਹਣੀ ਲੱਗਦੀ ਹੈ ਨਾ,
ਹਾਂ ਜੱਬੂ।
ਟਿੰਡਾ ਜਿਹਾ। ਕੀ ਹੈ ਮਾਊ ਆ?
ਮਾਊ ਕਿੱਥੇ? ਕੀ ਦੇਖਦੇ ਹੋ? ਆ ਜਾਓ। ਕੋਈ ਮੰਮਾ ਪੁੱਤ ਉਹ ਤੇ ਕਿੱਥੇ ਚੱਲਾ? ਇਹ ਤਾਂ ਨੀਚੋਂ ਟੱਪ ਹੀ ਜਾਵੇ ਤੇ ਮੋਟੇ ਜਿੰਨਾ ਖੁੱਲਾ ਹੈ ਲੰਘ ਜਾਵੇ ਨੀਚੋਂ ਰੇੜ ਰੇੜ ਕੇ।
ਹੂੰ ਨੂਰੀ।
ਨੂਰੀ ਨਾ ਕਿਆ ਕਰੋ। ਜਪਨੂਰ ਆਲਾ ਚੀਜੀ, ਜੱਪੂ ਲਾ ਚੀਜੀ।
ਜਪਨੂਰ
ਉਹਦੇ ਚੀਜ਼ ਲੈ, ਆ ਲੈ ਕਾਕੇ, ਆ ਲੈ, ਆ ਲੈ।
ਚੀਜੀ ਜੇ ਥੱਲੇ ਖਿਲਾ ਰਿਆ, ਦੇਖ ਲਓ ਫਿਰ।
ਉਹ ਜ਼ਿਆਦਾ ਚਾਚੀ ਨੇ ਨਾ ਸੂਟ ਕਹੇ ਹੋਏ ਮੈਨੂੰ ਕਿੱਦਣ ਦੇ।
ਅੱਛਾ, ਉਹ ਲੈਣ ਆਏ।
ਤੇ ਉਹ ਮੈਂ ਕਿਹਾ ਚੱਲ ਮੈਂ ਲੈ ਜੂੰਗੀ।
ਹੂੰ।
ਹੋਰ ਕੀ ਲੈਣਾ ਮੋਟੇ, ਇੱਧਰੋਂ ਸਮਾਨ ਲੈ ਕੇ ਜਾਣਾ ਹੋਲਸੇਲ ਵਾਲੀ ਤੋਂ।
ਹੂੰ।
ਹੋਲਸੇਲ ਵਾਲੀ ਦੁਕਾਨ ਤੋਂ ਟੋਫੀਆਂ ਟੋਫੀਆਂ ਜਾਂ ਪਾਪੜ ਕੁਛ ਲੈ ਕੇ ਜਾਊਂਗੀ ਦੇਖ ਕੇ ਨਵੀਂ ਆਈਟਮ।
ਆ ਇੱਥੇ ਹੀ ਆ ਉਹ ਤਾਂ, ਇੱਧਰ ਹੀ ਆ। <laughs> ਦੇਖੀ।
ਆਹ ਮੰਗ ਚੀਜ਼ਾਂ।
ਅੱਛਾ, ਪੈਂਟ ਪਾਈ ਲੈ ਮੈਡਮ ਦੇ। ਉਰੇ ਆ, ਇੱਧਰ ਆ, ਉੱਧਰ ਹੋਰ ਨਾ ਕਿਤੇ ਪਾਣੀ ਚ ਹੱਥ ਮਾਰਨ ਲੱਗ ਜਾਏ, ਕੋਈ ਪਤਾ ਨਹੀਂ ਇਹਦਾ ਨਾ।
ਮਾਈਆਂ।
ਹੋਰ
ਪੱਪੂ ਓਏ, ਅਰੇ ਇਹ ਚ ਆ। ਮੇਰੇ ਕੋਲ
ਇਹਦਾ ਡਰ ਸਿਰਫ ਗਲੀ ਦੇ ਵਿੱਚ ਇਹੀ ਲੱਗਦਾ ਕਿਤੇ ਨਾਲੀ ਨਾਲੀ 'ਚ ਨਾ ਗਿਰ ਜੇ।
ਆ ਜਾ, ਆ ਜਾ ਮੇਰੇ ਕੋਲ ਆ ਜਾ। ਆਪੇ ਆਪੇ ਜਾ, ਚੀਜੀ ਖਾ ਲਓ, ਲਾ ਮੈਂ ਖਾਵਾਂ।
ਨੂਰੀ, ਚੀਜੀ ਖਾਣਾ ਓਏ।
ਉਹ ਚ ਪਾਪਾ ਪਾਪਾ ਜੀ ਦੇਨੀ ਆ, ਦੇਨੀ
ਮੈਂ ਤਾਂ ਨਮਕੀਨ ਲੈਣੀ ਆ, ਮਿੱਠਾ ਮੁੱਠਾ ਨਹੀਂ ਲੈਣਾ।
ਮੰਮਾ ਨੂੰ ਕਾਕੇ ਦੇ ਦੀ ਓਏ। ਮੈਂ ਚਮਚ ਲਿਆਉਣਾ ਭੁੱਲ ਗਈ, ਲਿਆ ਕੇ ਦੇਣੀ ਆ, ਰੁਕ ਜਾ।
ਉਹ ਵੀ ਲੈਣੀ ਉਹ ਨਹੀਂ।
ਹੈ, ਇੱਦਾਂ ਹੀ ਖਾ ਲਵਾਂ।
ਹਾਥੀ ਚਮਚੇ ਜਿਹੜੇ ਜਿਹੜੇ ਇਹਦੇ।
ਨਹੀਂ ਲਿਆਉਣਾ ਭੁੱਲ ਗਈ ਸਪੂਨ
ਅੱਗੇ ਵੱਡੇ ਨਹੀਂ ਮੈਂ ਮੈਂ ਨਾ ਕੰਟੇਨਰ ਮੰਗਾਏ ਛੋਟੇ ਜਿਹੇ
ਤੇ। ਅੱਛਾ।
ਆ ਸਿੱਟੂਗੀ ਬਿਸਕੁਟ ਤਾਂ ਰੱਖ ਦੇ।
ਲੂਣ ਮਿਰਚ ਪਈ।
ਹੂੰ।
ਦੇਖਿਆ ਤੁਸੀਂ?
ਨਹੀਂ, ਤੁਸੀਂ ਅੱਛਾ,
ਆ ਵੇ ਆਹਾ ਹਾ ਹਾ।
ਤੁਹਾਨੂੰ ਨੀ ਭੇਜੀ ਮੈਂ?
ਨਹੀਂ, ਆ ਲੈ ਪੁੱਤ, ਆ ਤਾਂ ਲੈ ਲੈ ਇੱਕ, ਮੈਂ ਖੋਲਿਆ।
ਆਨਲਾਈਨ ਚ ਦਿਖਾਉਂਦੀਆਂ ਨੇ। ਉਹ ਚੜਾਤਾ ਇਹਨਾਂ ਨੇ।
ਮੈਨੂੰ ਪਤਾ ਬਾਕਸ ਹੁੰਦੇ ਆ ਕਾਫੀ।
ਤੇਰੇ ਨਾਮ ਦੀ ਲੈਣੀ।
ਹੈ ਜਪਨੂਰ ਦਾ ਨਾਮ
ਮੇਰੇ ਨਾਮ ਦੀ। ਹੂੰ।
ਚਲੋ ਉਹ ਉਹਨੇ ਚਲੋ ਐਸੇ ਕੀ ਹੈ?
ਉਹ ਬਾਈ ਕਹਿੰਦਾ ਵੀਡੀਓ ਵੇਖ ਲੈਂਦੇ
ਅੱਛਾ।
ਆ। ਰਮਨ ਜਪਨੂਰ ਵਾਸਤੇ। ਇਹ।